ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome on Sifft boutique. ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਜਿਹੜੇ ਆਪਾਂ ਮਸ਼ੀਨ ਵਰਕ ਦੇ ਸੂਟ ਤੁਹਾਡੇ ਲਈ ਲੈ ਕੇ ਆਏ ਆ, ਬਹੁਤ ਹੀ ਸੋਹਣੇ ਸੋਹਣੇ ਸੂਟ ਰਹਿਣ ਵਾਲੇ ਨੇ ਜੀ। ਪਲੀਜ਼ ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੇ ਜਿੰਨੇ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਆਪਾਂ ਤੁਹਾਡੇ ਲਈ ਬਹੁਤ ਸੋਹਣੀਆਂ ਸੋਹਣੀਆਂ ਆਫਰ ਨੇ ਜਿਹੜੀਆਂ ਉਹ ਲੈ ਕੇ ਆਇਆ ਕਰਾਂਗੇ। ਤੇ ਦੇਖੋ ਕਿੰਨਾ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਸਭ ਤੋਂ ਪਹਿਲਾਂ ਸੂਟ ਦਿਖਾਉਣੀ ਆ ਮੈਂ ਤੁਹਾਨੂੰ। ਇਹ ਆਪਾਂ ਮਲਾਈ ਕਾਟਨ ਦੇ ਉੱਪਰ ਸੂਟ ਨੂੰ ਰੈਡੀ ਕੀਤਾ ਹੈਗਾ। ਮਸ਼ੀਨ ਦਾ ਕੰਮ ਇੰਨਾ ਕੁ ਜ਼ਿਆਦਾ ਪਿਆਰਾ ਹੋਇਆ ਹੋਇਆ ਹੈਗਾ, ਬਹੁਤ ਹੀ ਸੋਹਣਾ। ਤੇ ਟਾਈ ਡਾਈ ਸਾਰਾ ਆਪਾਂ ਸੂਟ ਇਹ ਟਾਈ ਡਾਈ ਰੱਖ ਕੇ ਤੇ ਇਹਦੇ ਉੱਪਰ ਸਾਰਾ ਦੋਨੋਂ ਸਾਈਡ ਇਦਾਂ ਮਸ਼ੀਨ ਦਾ ਬਹੁਤ ਹੀ ਪਿਆਰਾ ਜਰੀ ਤੇ ਥ੍ਰੈਡ ਦਾ ਕੰਮ ਹੋਇਆ ਜੀ। ਦੇਖ ਸਕਦੇ ਹੋ ਤੁਸੀਂ, ਘੇਰੇ ਤੇ ਚੌਕਾਂ ਦੇ ਉੱਪਰ ਬਹੁਤ ਸੋਹਣਾ ਕੰਮ ਰਹੇਗਾ। ਤੇ ਜਿਹੜੀ ਇਹਦੀ ਨੈਕ ਹੈ, ਉਹ ਵੀ ਬਹੁਤ ਜ਼ਿਆਦਾ ਪਿਆਰੀ ਬਣੀ ਹੋਈ ਹੈ। ਇਹਦਾ ਵੀ ਆਪਾਂ ਰੇਟ ਮੈਂਸ਼ਨ ਕਰਾਂਗੇ ਸਕਰੀਨ ਦੇ ਉੱਪਰ, ਠੀਕ ਹੈ ਜੀ। ਤੇ ਦੇਖੋ, ਇਹਦੀਆਂ ਸਲੀਵਸ ਨੇ ਜਿਹੜੀਆਂ ਬਹੁਤ ਜ਼ਿਆਦਾ ਸੋਹਣੀਆਂ ਬਣੀਆਂ ਹੋਈਆਂ ਨੇਗੀਆਂ। ਦੇਖ ਸਕਦੇ ਹੋ ਤੁਸੀਂ ਇਦਾਂ ਕਿੰਨਾ ਜ਼ਿਆਦਾ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਟਾਈ ਡਾਈ ਰਖਵਾ ਕੇ ਸੂਟ ਨੂੰ ਕੋਈ ਵੀ ਕਲਰ ਦਾ ਇਹਦੇ ਵਰਕ, ਕੋਈ ਵੀ ਕਲਰ ਦਾ ਇਹ ਸੂਟ ਸਾਰਾ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਕਿੰਨਾ ਜ਼ਿਆਦਾ ਮਨ ਖੁਸ਼ ਹੁੰਦਾ ਸੂਟ ਦੇਖ ਕੇ। ਤੇ ਬਾਟਮ ਹੈ ਜਿਹੜੀ ਇਹਦੀ, ਉਹ ਵੀ ਬਹੁਤ ਜ਼ਿਆਦਾ ਪਿਆਰੀ ਬਣੀ ਹੋਈ ਹੈ। ਦੇਖੋ ਜੀ, ਇਹ ਸਾਰਾ ਜਿਹੜਾ ਮਲਾਈ ਕਾਟਨ ਦਾ ਸਟੱਫ ਹੁੰਦਾ ਨਾ, ਇੰਨਾ ਜ਼ਿਆਦਾ ਸੋਹਣਾ ਸਟੱਫ ਹੁੰਦਾ ਕਿ ਇਹ ਨਾ ਸਮਰ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਆਰਾਮਦਾਇਕ ਰਹਿੰਦਾ ਹੈਗਾ। ਤੇ ਇਹ ਵਾਲੀ ਬਾਟਮ ਰੈਡੀ ਹੋਈ ਹੈ ਜੀ ਇਹਦੀ, ਸਾਰਾ ਮਸ਼ੀਨ ਦਾ ਕੰਮ ਹੋਇਆ। ਤੇ ਕੰਮ ਦੇਖੋ ਤੁਸੀਂ, ਕਿੰਨਾ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਹੋਇਆ ਆਪਣਾ। ਤੇ ਜਿਹੜਾ ਇਹਦਾ ਦੁਪੱਟਾ ਹੈਗਾ, ਉਹ ਵੀ ਤੁਸੀਂ ਦੇਖ ਸਕਦੇ ਹੋ, ਇਹਦਾ ਸ਼ਿਮਰ ਲਾਈਨਸ ਦਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੈਗਾ। ਤੇ ਦੁਪੱਟੇ ਨੂੰ ਆਪਾਂ ਟਾਈ ਡਾਈ ਰੱਖਿਆ ਹੈਗਾ। ਲਓ ਜੀ, ਕਿੰਨਾ ਸੋਹਣਾ ਦੁਪੱਟਾ ਰੈਡੀ ਹੋਇਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਤੇ ਤੁਸੀਂ ਸਾਨੂੰ ਇਹ ਸੂਟਾਂ ਦੇ ਨਾ, ਇਹ ਸੂਟ ਦੇਖ ਕੇ ਤੁਸੀਂ ਆਪਣੇ ਆਪ ਸਾਨੂੰ ਆਰਡਰ ਕਰੋਗੇ ਸੂਟ। ਤੇ ਜਿਹੜੇ ਨੈਕਸਟ ਸੂਟ ਰਹਿਣ ਵਾਲੇ ਨੇ ਸਾਰੇ, ਇਹ ਅਨਸਟਿਚ ਰਹਿਣਗੇ। ਤੇ ਲਓ ਜੀ, ਇਹ ਵੀ ਆਪਾਂ ਨਾ ਮਲਾਈ ਕਾਟਨ ਦੇ ਉੱਪਰ ਆਫ ਵਾਈਟ ਸ਼ੇਡ ਦੇ ਉੱਪਰ ਇਹ ਸੂਟ ਨੂੰ ਰੈਡੀ ਕੀਤਾ ਜੀ। ਦੇਖੋ ਕਿੰਨਾ ਜ਼ਿਆਦਾ ਪਿਆਰਾ ਕੰਮ ਹੋਇਆ ਸੂਟ ਤੇ। ਇਹ ਵਾਲੀ ਨੈਕ ਰਹੇਗੀ। ਬੰਦ ਕਰ ਲਓ ਜੀ। ਦੇਖੋ ਜੀ, ਇੱਥੋਂ ਇਹ ਵਾਲੀ ਨੈਕ ਰਹੇਗੀ। ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਪਿਆਰੀ ਨੈਕ ਬਣੀ ਹੋਈ ਹੈ ਇਹਦੀ, ਐਵੇਂ ਆਉਣੀ ਹੈ। ਲਓ ਜੀ, ਬਹੁਤ ਜ਼ਿਆਦਾ ਪਿਆਰਾ ਨੈਕ ਦੇ ਉੱਪਰ ਕੰਮ ਹੋਇਆ ਇਹਦੇ। ਤੇ ਬਹੁਤ ਹੀ ਕਲਰ ਦੇਖੋ ਕਿੰਨੇ ਜ਼ਿਆਦਾ ਆਫ ਵਾਈਟ ਦੇ ਵਿੱਚ ਨਾ, ਨੈਚੁਰਲੀ ਗੱਲ ਹੈ ਵੀ ਕਲਰ ਬਹੁਤ ਉੱਠਦੇ ਹੁੰਦੇ ਨੇ ਸਾਰੇ। ਤੇ ਇਹ ਵਾਲੀਆਂ ਜੀ ਇਹਦੀਆਂ ਸਲੀਵਸ ਰਹਿਣਗੀਆਂ ਨਾਲ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ। ਜਦੋਂ ਇਹ ਸੂਟ ਸਟਿਚ ਹੋ ਗਏ, ਇਹਨਾਂ ਤੇ ਲੇਸਿਸ ਵਗੈਰਾ ਲੱਗ ਗਈਆਂ, ਤਾਂ ਇੰਨਾ ਕੁ ਜ਼ਿਆਦਾ ਉੱਠਣਗੇ ਸੂਟ ਨਾ, ਇਹ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਤੇ ਇਹ ਵੀ ਆਪਾਂ ਸੇਮ ਹੀ ਰੈਡੀ ਕੀਤੇ ਹੈ ਜੀ ਸੂਟ। ਲਓ, ਇਹਦੀ ਵੀ ਇਦਾਂ ਆਹ ਵਾਲੀ ਨੈਕ ਹੋ ਗਈ, ਨੈਕ ਦੇ ਉੱਪਰ ਕੰਮ ਹੋ ਗਿਆ ਇਹਦੇ। ਉਹ ਤੇ ਸਾਰਾ ਬਲੈਕ ਸੀਗਾ ਤੇ ਇਹਦੇ ਬਲੈਕ ਦੀ ਜਗ੍ਹਾ ਤੇ ਨਾ ਗ੍ਰੀਨ ਕਲਰ ਆਪਾਂ ਡਾਰਕ ਗ੍ਰੀਨ ਮੂੰਗੀਆ ਸ਼ੇਡ ਹੁੰਦਾ ਜਿਹੜਾ, ਉਹ ਵਾਲਾ ਰੱਖਿਆ ਤੇ ਮਹਿਰੂਨ ਦੀ ਟੱਚਿੰਗ ਦਿੱਤੀ ਹੈ ਨਾਲ।
ਤੇ ਦੇਖੋ ਜੀ, ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ। ਕਿੰਨਾ ਜ਼ਿਆਦਾ ਪਿਆਰਾ ਕੰਮ ਹੈ। ਸੇਮ ਇਦਾਂ ਹੀ ਕੰਮ ਇਹਦੀ ਬਾਟਮ ਤੇ ਰਹੇਗਾ। ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਏ ਨੇ। ਤੇ ਇਹ ਵਾਲੇ ਜੀ ਆਪਣੇ ਸੂਟ, ਇਹ ਆਪਾਂ ਕਾਫੀ ਸੂਟ ਰੈਡੀ ਕੀਤੇ ਹੈ। ਇਹ ਵੀ ਇੰਨਾ ਜ਼ਿਆਦਾ ਸੋਹਣਾ ਲੱਗਦਾ ਸੂਟ, ਨਾਲੇ ਇਹਦਾ ਰੇਟ ਨਾ ਬਿਲਕੁਲ ਜੈਨੂਇਨ ਜਿਹਾ ਹੈਗਾ। ਲਓ ਜੀ, ਇਹ ਪਿੰਕ ਸ਼ੇਡ ਦੇ ਉੱਪਰ ਆਪਾਂ ਰੈਡੀ ਕੀਤਾ ਸੂਟ ਨੂੰ। ਤੇ ਇੱਥੇ ਨਾ ਇਹ ਵੀ ਸਾਰਾ ਮਲਾਈ ਕਾਟਨ ਦਾ ਸਟੱਫ ਰਹੇਗਾ ਜੀ। ਜਿਹੜਾ ਇਹਦੇ ਘੇਰੇ ਦੇ ਉੱਪਰ ਕੰਮ ਹੈ, ਉਹ ਨਾ ਔਰਗੈਂਜ਼ੇ ਦਾ ਪੈਚ ਲਗਾ ਕੇ ਸਾਰਾ ਕੰਮ ਦਿੱਤਾ ਹੁੰਦਾ ਇਦਾਂ, ਤੁਸੀਂ ਦੇਖ ਸਕਦੇ ਹੋ। ਕਲਰ ਤੁਸੀਂ ਦੇਖ ਸਕਦੇ ਹੋ ਪ੍ਰੋਪਰ, ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ। ਇਦਾਂ ਹੀ ਸੇਮ ਇਹਦੇ ਸਲੀਵਸ ਦੇ ਉੱਪਰ ਕੰਮ ਰਹੇਗਾ, ਠੀਕ ਹੈ ਜੀ। ਤੇ ਬਾਟਮ ਇਹਦੀ ਅਲੱਗ ਤੋਂ ਹੁੰਦੀ ਹੈ ਨਾਲ ਵਰਕ। ਇਹ ਵੀ ਸਟ੍ਰੇਟ ਬਾਟਮ ਰੱਖੀ ਆਪਾਂ ਇਹਦੀ, ਇਦਾਂ ਹੀ ਬਾਟਮ ਦੇ ਉੱਪਰ ਕੰਮ ਰਹੇਗਾ। ਇਹ ਵੀ ਸਾਰਾ ਮਲਾਈ ਕਾਟਨ ਦੇ ਸਟੱਫ ਦੇ ਉੱਪਰ ਇੱਥੇ ਔਰਗੈਂਜ਼ੇ ਦਾ ਪੈਚ ਲਗਾ ਕੇ ਆਪਾਂ ਸੂਟਾਂ ਨੂੰ ਰੈਡੀ ਕੀਤਾ ਹੈਗਾ। ਤੇ ਦੁਪੱਟਾ ਇਹਦੇ ਨਾਲ ਟਾਈ ਡਾਈ ਹੋਏਗਾ ਜੀ। ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਨੈਕਸਟ ਸੂਟ ਹੈਗੇ ਜੀ ਆਪਣਾ, ਇਹ ਬਿਲਕੁਲ ਬੇਬੀ ਪਿੰਕ ਸ਼ੇਡ ਦੇ ਉੱਪਰ ਆਪਾਂ ਰੈਡੀ ਕੀਤਾ ਹੈ। ਦੇਖ ਸਕਦੇ ਹੋ ਤੁਸੀਂ, ਇਦਾਂ ਸਾਰੀ ਸ਼ਰਟ ਦੇ ਵਿੱਚ ਨਾ ਬੂਟੀਆਂ ਰਹਿਣਗੀਆਂ, ਅਲੱਗ-ਅਲੱਗ ਟਾਈਪ ਦੀਆਂ ਸਾਰੀਆਂ ਬੂਟੀਆਂ ਰਹਿਣਗੀਆਂ ਜੀ ਇਹਦੇ 'ਚ। ਤੁਸੀਂ ਦੇਖ ਸਕਦੇ ਹੋ, ਜਿਵੇਂ ਇਹ ਹੋਰ ਬੂਟੀ ਹੈ ਤੇ ਇੱਥੇ ਹੋਰ ਹੈ ਨਿੱਕਾ ਜਿਹਾ ਫਲਾਵਰ। ਇਹ ਸਾਰੇ 'ਚ ਅਲੱਗ-ਅਲੱਗ ਟਾਈਪ ਦੀਆਂ ਬੂਟੀਆਂ ਰਹਿਣਗੀਆਂ। ਕਲਰ ਕੰਟਰਾਸਟ ਵੀ ਬਹੁਤ ਪਿਆਰੇ ਲੱਗ ਰਹੇ ਹੈ। ਇਹ ਵਾਲਾ ਜੀ ਇਹਦੀ ਸਲੀਵਸ ਦੇ ਉੱਪਰ ਕੰਮ ਹੋਇਆ। ਇਹ ਨਾ ਆਪਾਂ ਔਰਗੈਂਜ਼ੇ ਦਾ ਪੈਚ ਲਗਾ ਕੇ ਉਹਦੇ ਉੱਪਰ ਸਾਰਾ ਵਰਕ ਕੀਤਾ, ਦੇਖ ਸਕਦੇ ਹੋ। ਫੁੱਲ ਹੈਵੀ ਲੁੱਕ ਦੀ ਬਾਟਮ ਆਹ ਆਪਣੀ ਸਲੀਵਸ ਰਹੇਗੀ। ਇਦਾਂ ਹੀ ਸੇਮ ਇਹਦੀ ਬਾਟਮ ਦੇ ਉੱਪਰ ਵੀ ਕੰਮ ਹੋਇਆ ਜੀ। ਬਸ ਇਹ ਤੇ ਕੱਟ ਵਰਕ। ਦੇਖੋ ਕਿੰਨਾ ਸੋਹਣਾ ਕੰਮ ਹੋਇਆਗਾ। ਸਾਰਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆਗਾ। ਇਹਦੇ ਨਾਲ ਵੀ ਦੁਪੱਟਾ ਜਦੋਂ ਆਪਾਂ ਟਾਈ ਡਾਈ ਰੱਖਿਆ ਤਾਂ ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਣਾ ਹੈਗਾ। ਇਹ ਵਾਲੀ ਬਾਟਮ ਰਹੇਗੀ ਜੀ ਇਹਦੀ ਸੇਮ ਹੀ। ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ ਬਾਏ, thank you.